ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਕਾਲੀ ਦੇ ਮੁਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਗੱਲ ਕਰ ਰਿਹਾ ਹਾਂ ਵਿਸ਼ਾ ਹੈਗਾ ਵਾ AI ਦੇ ਸਬੰਧ ਦੇ ਵਿੱਚ AI ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਕੁਝ ਮਹੀਨਿਆਂ ਤੋਂ AI ਦੇ ਨਾਲ ਗਲਤ ਤਰੀਕੇ ਨਾਲ ਵੀਡੀਓ ਬਣਾ ਕੇ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹਾਈ ਜਾ ਰਹੀ ਆ ਗੁਰਮਰਜਾਦਾ ਦੇ ਉਲਟ ਵੀਡੀਓ ਬਣਾਏ ਜਾ ਰਹੀਆਂ ਵਾ ਔਰ ਦੂਸਰੇ ਨੰਬਰ ਤੇ ਇਹ ਆ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਇਹਦੇ ਨਾਲ ਮਾਡਲ ਦਰਬਾਰ ਸਾਹਿਬ ਦੇ ਦੀ ਬੇਦਬੀ ਵਾਲੀ ਘਟਨਾ ਸਾਰਿਆਂ ਨੇ ਦੇਖੀ ਔਰ ਹੁਣ ਮੈਂ ਅੱਜ ਤਾਜ਼ਾ ਇੱਕ ਵੀਡੀਓ ਦੇਖ ਰਿਹਾ ਸੀ ਕਿ ਦਰਬਾਰ ਸਾਹਿਬ ਦੇ ਗਲਿਆਰੇ ਦੇ ਅੰਦਰ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਗਧਿਆਂ ਦੀ ਤੇ ਸੂਰਾਂ ਦੇ ਜਿਹੜੇ ਆ AI ਦੇ ਨਾਲ ਬਣਾ ਕੇ ਦਰਬਾਰ ਦੇ ਅੰਦਰ ਐਂਟਰੀ ਕਰਾ ਕੇ ਵਿਦਵੀ ਕਰਨ ਵਾਲਾ ਜਿਹੜਾ ਵਾ ਸੀਨ ਕੀਤਾ ਗਿਆ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਔਰ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਔਰ ਏਜੰਸੀਆਂ ਨੂੰ ਵੀ ਅਪੀਲ ਕਰਦਾ ਕਿ ਭਾਈ ਤੁਹਾਡੀ ਜ਼ਿੰਮੇਵਾਰੀ ਹੈ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਤੁਹਾਡੀ ਜ਼ਿੰਮੇਵਾਰੀ ਹੈ ਇਹਨਾਂ ਲੋਕਾਂ ਦੀਆਂ ਆਈਡੀਆ ਬੰਦ ਕਰਨ ਦੀ ਤੁਹਾਡੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਸਜ਼ਾ ਦੇਣ ਦੀ ਔਰ ਨਾਲ ਦੀ ਨਾਲ ਮੈਨੂੰ ਰੋਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਆ ਧਾਮੀ ਸਾਹਿਬ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋ ਔਰ ਜਥੇਦਾਰਾਂ ਦੇ ਵੀ ਰੋਸ ਆ ਕਿ ਕੀ ਜੇ ਮੇਰੇ ਵਰਗੇ ਸਿੱਖ ਨੂੰ ਇਸ ਚੀਜ਼ ਦਾ ਅਤਰਾਜ ਆ ਦੁੱਖ ਆ ਔਰ ਚਿੰਤਾ ਵਾ ਕਿ ਤੁਸੀਂ ਉੱਥੇ ਏਡੀਆਂ ਏਡੀਆਂ ਤਗੜੀਆਂ ਤਨਖਾਹਾਂ ਲੈਂਦੇ ਜੋ ਗੱਡੀਆਂ ਤੁਸੀਂ ਕੌਮ ਦੀਆਂ ਲਈ ਫਿਰਦੇ ਜੋ ਸੁੱਖ ਸਹੂਲਤਾਂ ਤੁਸੀਂ ਕੌਮ ਦੀਆਂ ਲਈ ਫਿਰਦੇ ਜੋ ਔਰ ਆਓ ਭਗਤ ਤੁਹਾਡੀ ਸਾਰੇ ਥਾਂ ਤੇ ਸਿੱਖਾਂ ਵੱਲੋਂ ਕੀਤੀ ਜਾਂਦੀ ਆ ਸੰਗਤਾਂ ਵੱਲੋਂ ਕੀਤੀ ਜਾਂਦੀ ਆ ਪਰ ਤੁਸੀਂ ਉਹ ਆਓ ਭਗਤ ਦੇ ਲਾਈਕ ਨਹੀਂ ਹੈਗੇ ਕਿਉਂ ਨਹੀਂ ਹੈਗੇ ਕਿ ਤੁਸੀਂ ਗੁਰੂ ਦੀ ਗੱਲ ਕਰਕੇ ਹੀ ਨਹੀਂ ਖੁਸ਼ ਹੈਗੇ ਬੇਦਵੀਆਂ ਹੋਈਆਂ ਤੁਸੀਂ ਤਾਂ ਨਹੀਂ ਬੋਲੇ ਇਹ aí ਦੇ ਨਾਲ ਬੇਦਵੀਆਂ ਕੀਤੀਆਂ ਜਾ ਰਹੀਆਂ ਤੁਸੀਂ ਤਾਂ ਨਹੀਂ ਬੋਲ ਰਹੇ ਮੈਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਵਾਂ ਔਰ ਪੰਜਾਬ ਸਰਕਾਰ ਨੂੰ ਨਾਲ ਦੀ ਨਾਲ ਮੈਂ ਇਹ ਵੀ ਗੱਲ ਕਹਿੰਦਾ ਵਾਂ ਕਿ ਜੇ ਇੱਕ ਤਰੀਕ ਤੱਕ ਇਹਨਾਂ ਲੋਕਾਂ ਦੀਆਂ ਆਈਡੀਆ ਬੰਦ ਨਾ ਕੀਤੀਆਂ ਗਈਆਂ ਇਹ ਵੀਡੀਓ ਨਾ ਹਟਾਈਆਂ ਗਈਆਂ ਜੇ ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਗਈ ਤੇ ਇੱਕ ਤਰੀਕ ਨੂੰ ਦਾਸ ਵੱਲੋਂ ਔਰ ਹੋਰ ਜਿਹੜੇ ਜਾਗਦੇ ਜ਼ਮੀਰ ਵਾਲੇ ਸਿੱਖ ਆ ਉਹਨਾਂ ਵੱਲੋਂ ਅਸੀਂ ਭੰਡਾਰੀ ਬੋਲ ਦੇ ਉੱਤੇ ਧਰਨਾ ਦੇਵਾਂਗੇ ਔਰ ਧਰਨੇ ਦਾ ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਪ੍ਰੋਗਰਾਮ ਹੋਊਗਾ ਜੇ ਕੋਈ ਨਹੀਂ ਰਾਹ ਲੱਭੂਗਾ ਤੇ ਫੇਰ ਅਸੀਂ ਜਿਹੜਾ ਅਗਲਾ ਰਾਹ ਜਿਹੜਾ ਵਾ ਉਹ ਕੀ ਬਣਾਉਣਾ ਵਾ ਉਹ ਬਾਅਦ ਵਿੱਚ ਸੰਗਤ ਦੇ ਸੰਯੋਗ ਨਾਲ ਸੰਗਤਾਂ ਦੀ ਰੈ ਨਾਲ ਸਿੱਖਾਂ ਦੀ ਰੈ ਨਾਲ ਆਪਾਂ ਉਹ ਜਿਹੜਾ ਪ੍ਰੋਗਰਾਮ ਦਵਾਂਗੇ ਪਰ ਮੈਂ ਇਹ ਅਪੀਲ ਕਰਦਾ ਵਾਂ ਕਿ ਜੇ 1 ਤਰੀਕ ਤੱਕ ਇਹ ਆਈਡੀਆ ਬੰਦ ਕੀਤੀਆਂ ਜਾਂਦੀਆਂ ਵਾ ਵੀਡੀਓ ਹਟਾ ਦਿੱਤੀਆਂ ਜਾਂਦੀਆਂ ਸੋਸ਼ਲ ਮੀਡੀਆ ਤੋਂ ਤੇ ਸਾਨੂੰ ਇਸ ਚੀਜ਼ ਲਈ ਕੋਈ ਧਰਨਾ ਦੇਣ ਦੀ ਲੋੜ ਨਹੀਂ ਗਈ ਕੋਈ ਰਸਤੇ ਬੰਦ ਕਰਨ ਦੀ ਲੋੜ ਨਹੀਂ ਗਈ ਜੇ ਫੇਰ ਵੀ ਸਰਕਾਰ ਨੇ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਿਹੜੇ ਗਲਤ ਆਈਡੀਆ ਚਲਾ ਕੇ ਗਲਤ ਵੀਡੀਓ ਬਣਾ ਕੇ ਗੁਰੂ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹਾਰ ਰਿਹਾ ਪਿਚਾਰ ਰਿਹਾ ਗੁਰਮਰਜਾਦਾ ਨੂੰ ਠੇਸ ਪਹਾਰ ਰਿਹਾ ਤੇ ਫਿਰ ਅਸੀਂ ਜਿਹੜਾ ਵਾ ਪੰਜਾਬ ਲੈਵਲ ਬੰਦ ਕਰਨ ਦੀ ਜਿਹੜੀ ਕਾਲ ਵੀ ਦੇਵਾਂਗੇ ਔਰ ਵੱਡੇ ਲੈਵਲ ਤੇ ਧਰਨੇ ਦੇਵਾਂਗੇ ਔਰ ਵੱਡੀਆਂ ਜਿਹੜੀਆਂ ਕਾਰਵਾਈਆਂ ਦੀ ਜਿਹੜੀ ਆ ਅਪਰੋਚ ਕਰਕੇ ਸਾਨੂੰ ਕੋਰਟ ਤੱਕ ਜਾਣਾ ਪਿਆ ਸਾਨੂੰ ਪ੍ਰਸ਼ਾਸਨ ਦੀਆਂ ਲੀਡਰਾਂ ਦੀਆਂ ਕੋਟੀਆਂ ਦੇ ਘਰੋ ਕਰਨੇ ਪਏ ਸਾਨੂੰ ਏਜੰਸੀਆਂ ਦੇ ਦਫਤਰਾਂ ਦੇ ਘਰੋ ਕਰਨੇ ਪਏ ਤੇ ਅਸੀਂ ਕਰਾਂਗੇ ਸਾਡੀ ਇਹ ਅਪੀਲ ਆ ਕਿ ਇਹ ਵੀਡੀਓ ਹਟਾਈਆਂ ਜਾਣ ਔਰ ਮੈਂ ਨਾਲ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਜਿਹੜੇ ਪੰਥ ਦੀ ਡੌਂਡੀ ਪਟਦੇ ਆ ਜਿਹੜੇ ਪੰਥ ਦੇ ਨਾਂ ਤੇ ਡੀਂਗਾ ਮਾਰਦੇ ਆ ਕਿ ਉਹਨਾਂ ਨੂੰ ਇਹ ਵੀਡੀਓ ਨਹੀਂ ਦੇ ਦੀਆਂ ਕਿਉਂ ਚੁੱਪ ਬੈਠੇ ਆ ਸਿਰਫ ਸਿਆਸਤ ਕਰਨ ਵਾਸਤੇ ਆ ਸਿਆਸਤ ਕਰੋ ਜੀ ਸਤਿ ਕੀ ਕਰੋ ਅਸੀਂ ਵੀ ਕਰਦੇ ਆ ਤੁਸੀਂ ਵੀ ਕਰੋ ਔਰ ਸਿਆਸਤ ਕਰਨੀ ਆ ਤਾਂ ਚੰਗੇ ਲੈਵਲ ਦੀ ਕਰੋ ਘਟੀਆ ਸਿਆਸਤ ਕਰਨ ਵਾਲਿਆਂ ਦੀ ਅਸੀਂ ਜਿਹੜੀ ਆ ਨਿੰਦਾ ਤੇ ਨਖੇਦੀ ਕਰਦੇ ਆ ਔਰ ਇਹ ਜਿਹੜਾ ਵਾ ਇੱਕ ਤਰੀਕ ਦਾ ਸਮਾਂ ਅਸੀਂ ਜਿਹੜਾ ਵਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦਿੰਦੇ ਆ ਜੇ ਨਹੀਂ ਇੱਕ ਤਰੀਕ ਤੱਕ ਕੋਈ ਇਹਨਾਂ ਲੋਕਾਂ ਤੇ ਕਾਰਵਾਈ ਹੁੰਦੀ ਏ ਆਈਡੀਆਂ ਬੰਦ ਹੁੰਦੀਆਂ ਚਾਹੇ ਵੀਡੀਓ ਨਹੀਂ ਹਟਾਈ ਜਾਂਦੀਆਂ ਤੇ ਫਿਰ ਅਸੀਂ ਇੱਕ ਤਰੀਕ ਤੋਂ ਬਾਅਦ ਆ ਇੱਕ ਤਰੀਕ ਵਾਲੇ ਦਿਨ ਭੰਡਾਰੀ ਪੁੱਲ ਤੇ ਜਿਹੜਾ ਵਾ ਧਰਨਾ ਦੇਵਾਂਗੇ ਔਰ ਉਹਦੇ ਤੋਂ ਬਾਅਦ ਕੀ ਰਸਤਾ ਅਪਣਾਉਣਾ ਵਾ ਉਹ ਸੰਗਤ ਦੱਸੂਗੀ ਔਰ ਅਸੀਂ ਸੰਗਤ ਰੂਪੀ ਧਰਨਾ ਦੇਵਾਂਗੇ ਕਿਉਂਕਿ ਜਥੇਬੰਦੀਆਂ ਦੇ ਧਰਨੇ ਜਿਹੜੇ ਆ ਉਹ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਨਾਲ ਲੱਗਦੇ ਆ ਪਰ ਅਸੀਂ ਸੰਗਤ ਰੂਪੀ ਧਰਨਾ ਦੇਵਾਂਗੇ ਅਸੀਂ ਖੁਦ ਜਥੇਬੰਦੀ ਵਿੱਚ ਲਾਉਂਦੇ ਆ ਅਸੀਂ ਜਥੇਬੰਦੀ ਦਾ ਜ਼ਿਕਰ ਨਹੀਂ ਕਰਦੇ ਅਸੀਂ ਪੂਰੀ ਸੰਗਤ ਦੀ ਗਾੜੀ ਅਪੀਲ ਕਰਦੇ ਆ ਕਿ ਇਸ ਧਰਨੇ ਦੇ ਵਿੱਚ ਸੰਗਤ ਪਹੁੰਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ